ਤੇ ਅੱਜ ਦਾ ਕੀ ਮਸਲਾ ਹੈ ਜੀ, ਉਹਦੇ ਬਾਰੇ?
ਪੁਲਿਸ ਥਾਣਾ ਜੰਡਿਆਲਾ ਦੇ ਅਧੀਨ ਆਉਂਦੇ
ਕਿੱਥੋਂ ਦੇ ਰਹਿਣ ਵਾਲੇ?
ਮੱਲੀਆਂ ਦੇ ਰਹਿਣ ਵਾਲੇ।
ਪਿੰਡ ਮਲੀਆਂ ਵਿਖੇ ਪੀੜਤ ਲੜਕੀ ਦੇ ਬਿਆਨਾਂ ਦੇ ਆਧਾਰ ਤੇ
ਅੱਜ ਦਾ ਮਸਲਾ
ਅੱਜ ਦਾ ਮਸਲਾ ਸਾਰੇ ਇਹੋ ਹੀ ਆ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਵਾ, ਕੈਮਰੇ ਖਿਲਾਉਣੇ ਚਾਹੀਦੇ ਆ, ਕੈਮਰਿਆਂ 'ਚ ਵੇਖਣਾ ਚਾਹੀਦਾ ਸਾਡੇ ਬੇਟੇ ਨਜਾਇਜ਼ ਆ ਕਿ ਜਾਇਜ਼ ਆ।
ਧਾਰਾ ਚੌਂਹਠ, ਬਾਹਠ, ਇੱਕ ਸੌ ਨੌਂ, ਇੱਕ ਸੌ ਪੰਦਰਾਂ ਬਟੇ ਦੋ ਅਤੇ ਤਿੰਨ ਬਟੇ ਪੰਜ ਦੇ ਅਧੀਨ ਚਾਰ ਦੋਸ਼ੀਆਂ ਦੇ ਖਿਲਾਫ ਸਥਾਨਕ ਪੁਲਿਸ ਨੇ ਮਾਮਲਾ ਕੀਤਾ ਦਰਜ।
ਹਾਂਜੀ।
ਹੋਇਆ ਕੀ ਹੈ ਜੀ?
ਹੈਲੋ, ਸਤਿ ਸ਼੍ਰੀ ਅਕਾਲ ਸਰ, ਐਸ ਜੀ ਜੰਡਿਆਲਾ ਸਾਹਿਬ।
ਹਾਂਜੀ। ਸਤਿ ਜੀ ਜੀ
ਜੀ ਜੀ ਸਰ, ਮੈਂ ਪੱਤਰਕਾਰ ਬੋਲ, ਤੁਹਾਡੇ ਕੋਲ ਜਾਣਕਾਰੀ ਲੈਣੀ ਸੀ, ਜਿਹੜੇ ਮੱਲਿਆ ਕਾਂਡ ਹੋਇਆ ਸੀ, ਉਹ ਕੁੜੀ ਦਾ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹਦੇ ਬਾਰੇ ਤੁਹਾਡਾ ਪੱਖ ਲੈਣਾ ਸੀ ਵੀ ਕੀ ਕਾਰਵਾਈ ਹੋਈ ਆ।
ਜੀ। ਹਾਂਜੀ ਹਾਂਜੀ।
ਬਸ ਇਹ
ਉਹ ਪਰਚਾ ਦਰਜ ਹੈ ਜੀ, ਦੋ ਬੰਦੇ ਅਰੈਸਟ ਆ ਤੇ ਦੋ ਦੇ ਮਗਰ ਸਾਡੀਆਂ ਟੀਮਾਂ ਲੱਗੀਆਂ ਫੜਨ ਨੂੰ।
ਜੀ ਜੀ ਤੇ ਇਹ ਮਾਂ ਪਿਓ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਉਹਨਾਂ ਨੇ ਕਿਹਾ ਕੋਈ ਲੜਕਿਆਂ ਦੇ ਨੇ ਵੀ ਲੜਕੇ ਨਿਰਦੋਸ਼ ਨੇ, ਇਹਨਾਂ ਬਾਰੇ ਤੁਹਾਡਾ ਪੱਖ?
ਜੀ। ਸਾਡੀ ਤਫਤੀ ਇਹਦੇ ਬਾਰੇ ਸਾਡੀ ਤਫਤੀਸ਼ ਚੱਲ ਰਹੀ ਆ।
ਜੀ ਜੀ
ਤਫਤੀਸ਼ 'ਚ ਜਿਹੜੀ ਵੀ ਤੱਥ ਸਾਹਮਣੇ ਆਉਣਗੇ, ਦੋਨਾਂ ਧਿਰਾਂ ਦਾ ਪੱਖ ਸੁਣ ਕੇ, ਮੌਕੇ ਦੇ ਹਾਲਾਤ ਦੇਖ ਕੇ ਜੋ ਤਫਤੀਸ਼ 'ਚ ਸਾਹਮਣੇ ਆਏਗਾ ਉਹੀ ਹੋਏਗਾ ਜੀ ਕਾਨੂੰਨ ਮੁਤਾਬਕ।
ਜੀ ਜੀ ਠੀਕ ਹੈ ਜੀ। ਇੱਕ ਵੀਡੀਓ ਵੀ viral ਲੜਕਿਆਂ ਕੋਲ ਹੈਗੀ ਆ, ਜਿਹੜੇ ਲੜਕੀ ਦੇ ਡਾਕੂਮੈਂਟ ਲੈ ਕੇ ਆਈ ਆ ਲੜਕਿਆਂ ਦੇ ਕੋਲ, ਉਹਨਾਂ ਦਾ ਕਹਿਣਾ ਘਰ ਵਾਲਿਆਂ ਦਾ,
Thank ਕਿਹੜੀ ਵੀਡੀਓ ਵਾਇਰਲ ਜੀ?
ਲੜਕਿਆਂ ਦਾ ਕਹਿਣਾ ਵੀ ਕੁੜੀ ਖੁਦ ਆਪ ਚੱਲ ਕੇ ਆਈ ਸੀ ਸਾਡੇ ਕੋਲ।
ਨਹੀਂ, ਉਹ ਦੇਖੋ ਇਹ ਤਫਤੀਸ਼ ਦਾ ਹਿੱਸਾ ਜੀ, ਤਫਤੀਸ਼ ਦੇਖ ਲਾਂਗੇ ਆਪਾਂ।
ਠੀਕ ਹੈ ਜੀ, ਇਹੀ ਤੁਹਾਡੇ ਬਿਆਨ ਹੈਗੇ ਜੇ, ਇਹ ਆਪਾਂ ਮੀਡੀਆ, ਇਹ ਤੁਹਾਡੇ ਬਿਆਨ ਹੈ ਜੀ, ਅਸੀਂ ਇਹ ਮੀਡੀਆ ਦੇਣ ਲੱਗੇ ਜੀ।
Thank ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਫਤੀਸ਼ 'ਚ ਸਾਰਾ ਕੁਝ ਜੋ ਔਨ ਮੈਰਿਟ ਹੋਏਗਾ ਕਰ ਲਾਂਗੇ ਜੀ।
Thank you ਜੀ, thank you.
ਤੇ ਅੱਜ ਦਾ ਕੀ ਮਸਲਾ ਹੈ ਜੀ, ਉਹਦੇ ਬਾਰੇ ਦੱਸੋ।
ਕਿੱਥੋਂ ਦੇ ਰਹਿਣ ਵਾਲੇ ਹੋ?
ਕਿੱਥੋਂ ਦੇ ਰਹਿਣ ਵਾਲੇ ਹੋ?
ਮੱਲੀਆਂ ਦੇ ਰਹਿਣ ਵਾਲੇ।
ਹਾਂਜੀ।
ਹਾਂਜੀ।
ਅੱਜ ਦਾ ਮਸਲਾ ਦੱਸੋ, ਕੀ ਮਸਲਾ ਹੈ?
ਅੱਜ ਦਾ ਮਸਲਾ ਸਾਰੇ ਇਹੋ ਹੀ ਆ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਵਾ, ਕੈਮਰੇ ਖਿਲਾਉਣੇ ਚਾਹੀਦੇ ਆ, ਕੈਮਰਿਆਂ 'ਚ ਵੇਖਣਾ ਚਾਹੀਦਾ ਸਾਡੇ ਬੇਟੇ ਨਜਾਇਜ਼ ਆ ਕਿ ਜਾਇਜ਼ ਆ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਹੋਇਆ ਕੀ ਹੈ ਜੀ?
ਹਾਂਜੀ।
ਹੋਇਆ ਕੀ, ਸਾਰੀ ਵਾਰਦਾਤ ਕੀ ਹੋਈ?
ਹੋਇਆ ਵਾਰਦਾਤ ਸਰ, ਉਹ ਖੇਡਣ ਗਿਆ ਵਾ ਤੇ ਫੋਨ ਫੋਨ ਬੜੇ ਆਏ ਕੁੜੀ ਦੇ, ਫੋਨ ਕੀਤੇ ਆ, ਇਹਨੇ ਮਨਾ ਕੀਤਾ ਵੀ ਮੈਨੂੰ ਫੋਨ ਨਾ ਕਰ, ਮੈਨੂੰ ਖੇਡਣ ਦੇ। ਡੇਰਾ ਬਾਬਾ ਨਾਨਕ ਖੇਡਣ ਗਿਆ ਵਾ। ਇਹਨੇ ਤੰਗ ਬਹੁਤ ਕੁੜੀ ਨੇ ਮਗਰ ਕੀਤਾ ਫੋਨ ਕਰ ਕਰਕੇ। ਤੇ ਸ਼ਾਮੀ ਪਈ ਸਰ ਮੁੜ ਕੇ ਪਤਾ ਨਹੀਂ ਕੀ ਵਾਰਦਾਤ ਹੋਈ ਆ, ਇਹ ਕੁੜੀ ਘਰੋਂ ਚਲ ਗਈ ਆ, ਨਾ ਸਾਡੇ ਮੁੰਡਿਆਂ ਦਾ ਲਾਈ ਜਾਂਦੀ ਆ।
ਤੇ ਇਹ ਇਹ ਕੁੜੀ ਦਾ ਕੋਈ ਪਹਿਲੇ ਵਾਕਫ ਸੀ ਮੁੰਡੇ ਦੇ ਨਾਲ ਕਿ ਪਹਿਲੀ ਵਾਰੀ ਫੋਨ ਆਇਆ, ਕਿ ਕੋਈ ਰਿਸ਼ਤਾ ਹੈਗਾ ਸੀ ਪਹਿਲੇ, ਕੋਈ ਯਾਰੀ ਦੋਸਤੀ ਜਾਂ ਕੋਈ ਕਿਸੇ ਤਰੀਕਾ ਰਿਸ਼ਤਾ ਹੈਗਾ ਸੀ ਕੁੜੀ ਦਾ?
ਸਾਡੇ ਹੱਥ। ਹਾਂਜੀ, ਸਾਡੇ
ਕੁੜੀ ਦਾ ਕੋਈ ਸੰਬੰਧ ਹੈਗਾ ਸੀ ਮੁੰਡੇ ਦੇ ਨਾਲ ਪਹਿਲੇ?
ਸਰ ਇੰਨਾ ਨਹੀਂ ਪਤਾ, ਫੋਨ ਫਾਨ ਉੱਦਾਂ ਦਾ ਵੀ ਮੈਨੂੰ ਵਿੱਚ ਵਾਰ ਕਰਦੀ ਸੀ ਵੀ ਲਾਹੌਰ ਜਾਂਦਾ ਨਹੀਂ ਤੇ ਭਾਰੇ ਫੋਨ ਫਾਨ ਮੈਨੂੰ ਕਰਦੀ, ਮੈਨੂੰ ਖੇਡਣ ਗਏ ਨੂੰ ਬਹੁਤ ਤੰਗ ਕੀਤਾ ਇਹਨੇ। ਫੋਨ ਕਰੀ ਗਈ, ਆਂਦਾ ਮੈਂ ਮਨਾ ਕੀਤਾ ਵੀ ਮੈਨੂੰ ਫੋਨ ਨਾ ਕਰ, ਜਿਹੜੇ ਮੁੰਡੇ ਨਾਲ ਹੋਰ ਤੂੰ ਗੱਲਬਾਤ ਕਰਦੀ ਉਹਨੂੰ ਕਰ।
ਉਸ ਦਿਨ ਸ਼ਾਮ ਨੂੰ ਕੀ ਹੋਇਆ?
ਸ਼ਾਮ ਨੂੰ ਸਰ ਮੁੜ ਕੇ ਨਾ ਇਹ ਘਰ ਆਇਆ ਗਿਆਰਾਂ ਵਜੇ, ਘਰ ਵੀ ਨਹੀਂ ਆਇਆ, ਖੇਡ ਕੇ ਹਨੇਰੇ ਆਇਆ ਵਾ।
ਹੂੰ।
ਮੁੜ ਕੇ ਨਹੀਂ ਸਾਨੂੰ ਪਤਾ ਬਾਹਰ ਇਹ ਕੁੜੀ ਕਦੋਂ ਗਈ, ਭੱਜ ਗਈ ਆ ਆਪਣਾ ਲੈ ਕੇ।
ਜੋ ਵੀ ਹੁੰਦਾ ਤੁਹਾਨੂੰ ਪਤਾ ਸਿਸਟਮ ਆਪਣਾ, ਕੋਈ ਸਰਟੀਫਿਕੇਟ ਵਗੈਰਾ ਜੋ ਵੀ ਆ, ਲੈ ਕੇ ਚਲੇ ਗਈ ਆ। ਤੇ ਮੁੰਡੇ ਨੂੰ ਆਂਦੀ ਮੈਨੂੰ ਭਜਾ ਕੇ ਲੈ ਜਾ ਵੀ ਮੈਨੂੰ ਘਰੋਂ ਵੀ ਕੁੱਟ ਮਾਰ ਪੈਂਦੀ ਆ। ਤੇ ਮੁੰਡੇ ਮਨਾ ਕੀਤਾ ਵੀ ਨਹੀਂ, ਇਹ ਵੀ ਸਾਡੇ ਬੇਟੇ ਆ, ਇਹ ਛੱਡਣ ਚਲੇ ਗਏ ਘਰੇ, ਵੀ ਤੂੰ ਘਰੇ ਚਲ ਜਾ, ਇਹ ਕੰਮ ਨਹੀਂ ਕਰਨਾ।
ਹਾਂਜੀ।
ਸਮਝਾਉਂਦੇ ਰਹੇ ਆ। ਉਹਨਾਂ ਤੇ ਵੀ ਉਹਨਾਂ ਨੇ ਇੱਦਾਂ ਇਲਜ਼ਾਮ ਲਾ ਕੇ ਉਹਨਾਂ ਨੂੰ ਵੀ ਉਡਾਤਾ ਵਾ।
ਹਾਂਜੀ ਹਾਂਜੀ। ਹਾਂ।
ਹੂੰ।
ਕੁੱਟਮਾਰ ਕੀਤੀ ਉਹਨਾਂ ਨੇ। ਅਸੀਂ ਤੇ ਗਰੀਬ ਬਹੁਤ ਜ਼ਿਆਦਾ, ਲੋਕਾਂ ਦਾ ਕੰਮ ਕਰ ਕਰਕੇ ਭਲੇ ਮਾਨਸ ਬੰਦੇ ਆ, ਦਿਹਾੜੀ ਧੱਪੇ ਵਾਲੇ, ਕੋਈ
ਹਾਂਜੀ।
ਨਹੀਂ, ਇੱਕ ਕੁੜੀ ਦੀ ਵੀਡੀਓ ਵਾਇਰਲ ਹੋਈ ਹੈ ਤੇ ਉਹਦੇ ਵਿੱਚ ਕਿਹਾ ਨਾ ਤੁਹਾਡੇ ਬੱਚਿਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ।
ਪੜ੍ਹੇ ਲਿਖੇ ਨਹੀਂ। ਹਾਂਜੀ। ਨਹੀਂ ਸਰ, ਝੂਠੇ ਇਲਜ਼ਾਮ ਬਹੁਤ ਲੱਗੇ ਆ।
ਨਹੀਂ ਜੀ।
ਹਾਂਜੀ।
ਨਹੀਂ ਕੁੱਟਮਾਰ ਕੀਤੀ। ਦੂਜੇ ਬੇਟੇ ਸਾਡੇ ਛੱਡਣ ਹੀ ਗਏ ਘਰ ਵੀ ਤੂੰ ਚੱਲ ਜਾ ਭੈਣੇ, ਇਹ ਕੰਮ ਨਾ ਕਰ।
ਹਾਂ।
ਇਹ ਆਪੇ ਕੁੜੀ ਘਰੋਂ ਗਈ।
ਕੁੱਟਮਾਰ ਉਹਦੇ ਘਰਦਿਆਂ ਕੀਤੀ।
ਇਹ ਕੈਮਰੇ ਖਿਲਾ ਕੇ ਵਿਖਾਉਣੇ ਚਾਹੀਦੇ ਆ ਮੁੰਡਿਆਂ ਦੀ ਤੇ ਕੱਢ ਦਿੱਤੀ ਵੀਡੀਓ। ਇਹ ਕੈਮਰੇ ਖਿਲਾ ਕੇ ਵਿਖਾਉਣੇ ਚਾਹੀਦੇ ਵੀ ਕੁੜੀ ਆਪ ਗਈ ਕਿ ਲੈ ਕੇ ਗਏ।
ਹਾਂ।
ਇਹ ਇਨਸਾਫ ਸਾਡਾ ਹੋਣਾ ਚਾਹੀਦਾ ਜੀ।
ਹੂੰ। ਤੇ ਕੁੜੀ ਨੂੰ ਕੁੱਟਮਾਰ ਕਿਹਨੇ ਕੀਤੀ?
ਕੁੱਟਮਾਰ ਸਾਰੇ ਨਾਲ ਘਰਦਿਆਂ ਕੀਤੀ ਆ, ਉਹਨੇ ਮੁੰਡੇ ਨੇ ਵੀ ਕੀਤੀ ਹੋਊਗੀ।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਸਾਰੇ ਇਹ ਮੰਗ ਕਰਦੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ, ਸਾਡੇ ਬੱਚੇ ਬਾਹਰ ਆਉਣੇ ਚਾਹੀਦੇ ਆ।
ਹਾਂਜੀ, ਉਹ ਕਬੱਡੀ ਖੇਡਦੇ ਆ ਜੀ।
ਹੈਂ, ਤੁਹਾਨੂੰ ਪਤਾ ਹੀ ਆ, ਇਹੋ ਚਾਰ ਮੁੰਡੇ ਚੰਗੇ, ਲੋਕੀ ਨਸ਼ੇ ਖਾ ਖਾ ਕੇ ਮਰੀ ਜਾਣ ਡੇ, ਕੀ ਹਾਲ ਹੋਣ ਡਿਆ ਵਾ।
ਹਾਂ। ਹਾਂ, ਇਹੋ ਹੀ ਮੁੰਡੇ ਕਬੱਡੀ ਖੇਡਦੇ ਆ।
ਕੋਈ ਨਸ਼ਾ ਨਹੀਂ ਪੱਤਾ ਨਹੀਂ, ਇਹੋ ਚਾਰੇ ਮੁੰਡੇ ਸਾਡੇ।
ਹਾਂਜੀ।
ਹਾਂਜੀ।
ਹੋਇਆ ਕੀ ਸਾਰੀ ਵਾਰਦਾਤ ਕੀ ਹੋਈ?
ਉਹ ਹੋਇਆ ਵਾਰਦਾਤ ਸਰ, ਉਹ ਖੇਡਣ ਗਿਆ ਵਾ ਤੇ ਫੋਨ ਫੋਨ ਬੜੇ ਆਏ ਕੁੜੀ ਦੇ, ਫੋਨ ਕੀਤੇ ਆ। ਇਹਨੇ ਮਨਾ ਕੀਤਾ ਵੀ ਮੈਨੂੰ ਫੋਨ ਨਾ ਕਰ, ਮੈਨੂੰ ਖੇਡਣ ਦੇ। ਡੇਰਾ ਬਾਬਾ ਨਾਨਕ ਖੇਡਣ ਗਿਆ ਵਾ। ਇਹਨੇ ਤੰਗ ਬਹੁਤ ਕੁੜੀ ਨੇ ਮਗਰ ਕੀਤਾ ਫੋਨ ਕਰ ਕਰਕੇ।
ਹੂੰ।
ਤੇ ਸ਼ਾਮੀ ਪਈ ਸਰ ਮੁੜ ਕੇ ਪਤਾ ਨਹੀਂ ਕੀ ਵਾਰਦਾਤ ਹੋਈ ਆ, ਇਹ ਕੁੜੀ ਘਰੋਂ ਚਲ ਗਈ ਆ, ਨਾ ਸਾਡੇ ਮੁੰਡਿਆਂ ਦਾ ਲਾਈ ਜਾਂਦੀ ਆ।
ਤੇ ਇਹ ਇਹ ਕੁੜੀ ਦਾ ਕੋਈ ਪਹਿਲੇ ਵਾਕਫ ਸੀ ਮੁੰਡੇ ਦੇ ਨਾਲ ਕਿ ਪਹਿਲੀ ਵਾਰੀ ਫੋਨ ਆਇਆ, ਕਿ ਕੋਈ ਰਿਸ਼ਤਾ ਹੈਗਾ ਸੀ ਪਹਿਲੇ, ਕੋਈ ਯਾਰੀ ਦੋਸਤੀ ਜਾਂ ਕੋਈ ਕਿਸੇ ਤਰੀਕਾ ਰਿਸ਼ਤਾ ਹੈਗਾ ਸੀ ਕੁੜੀ ਦਾ?
ਸਾਡੀ ਹੱਥ। ਹਾਂਜੀ, ਸਾਡੇ
ਕੁੜੀ ਦਾ ਕੋਈ ਸੰਬੰਧ ਹੈਗਾ ਸੀ ਮੁੰਡੇ ਦੇ ਨਾਲ ਪਹਿਲੇ?
ਸਰ ਇੰਨਾ ਨਹੀਂ ਪਤਾ, ਫੋਨ ਫਾਨ ਉੱਦਾਂ ਦਾ ਵੀ ਮੈਨੂੰ ਵਿੱਚ ਵਾਰ ਕਰਦੀ ਸੀ ਵੀ ਲਾਹੌਰ ਜਾਂਦਾ ਨਹੀਂ ਤੇ ਭਾਰੇ ਫੋਨ ਫਾਨ ਮੈਨੂੰ ਕਰਦੀ, ਮੈਨੂੰ ਖੇਡਣ ਗਏ ਨੂੰ ਬਹੁਤ ਤੰਗ ਕੀਤਾ ਇਹਨੇ। ਫੋਨ ਕਰੀ ਗਈ, ਆਂਦਾ ਮੈਂ ਮਨਾ ਕੀਤਾ ਵੀ ਮੈਨੂੰ ਫੋਨ ਨਾ ਕਰ, ਜਿਹੜੇ ਮੁੰਡੇ ਨਾਲ ਹੋਰ ਤੂੰ ਗੱਲਬਾਤ ਕਰਦੀ ਉਹਨੂੰ ਕਰ।
ਹਾਂ।
ਉਸ ਦਿਨ ਸ਼ਾਮ ਨੂੰ ਕੀ ਹੋਇਆ?
ਹਾਂਜੀ।
ਸ਼ਾਮ ਨੂੰ ਸਰ ਮੁੜ ਕੇ ਨਾ ਇਹ ਘਰ ਆਇਆ ਗਿਆਰਾਂ ਵਜੇ, ਘਰ ਵੀ ਨਹੀਂ ਆਇਆ, ਖੇਡ ਕੇ ਹਨੇਰੇ ਆਇਆ ਵਾ।
ਹੂੰ।
ਮੁੜ ਕੇ ਨਹੀਂ ਸਾਨੂੰ ਪਤਾ ਬਾਹਰ ਇਹ ਕੁੜੀ ਕਦੋਂ ਗਈ, ਭੱਜ ਗਈ ਆ ਆਪਣਾ ਲੈ ਕੇ। ਜੋ ਵੀ ਹੁੰਦਾ ਤੁਹਾਨੂੰ ਪਤਾ ਸਿਸਟਮ ਆਪਣਾ, ਕੋਈ ਸਰਟੀਫਿਕੇਟ ਵਗੈਰਾ ਜੋ ਵੀ ਆ, ਲੈ ਕੇ ਚਲੇ ਗਈ ਆ। ਤੇ ਮੁੰਡੇ ਨੂੰ ਆਂਦੀ ਮੈਨੂੰ ਭਜਾ ਕੇ ਲੈ ਜਾ ਵੀ ਮੈਨੂੰ ਘਰੋਂ ਵੀ ਕੁੱਟ ਮਾਰ ਪੈਂਦੀ ਆ। ਤੇ ਮੁੰਡੇ ਮਨਾ ਕੀਤਾ ਵੀ ਨਹੀਂ, ਇਹ ਵੀ ਸਾਡੇ ਬੇਟੇ ਆ, ਇਹ ਛੱਡਣ ਚਲੇ ਗਏ ਘਰੇ, ਵੀ ਤੂੰ ਘਰੇ ਚਲ ਜਾ, ਇਹ ਕੰਮ ਨਹੀਂ ਕਰਨਾ।
ਹਾਂਜੀ।
ਸਮਝਾਉਂਦੇ ਰਹੇ ਆ। ਉਹਨਾਂ ਤੇ ਵੀ ਉਹਨਾਂ ਨੇ ਇੱਦਾਂ ਇਲਜ਼ਾਮ ਲਾ ਕੇ ਉਹਨਾਂ ਨੂੰ ਵੀ ਉਡਾਤਾ ਵਾ।
ਹਾਂਜੀ ਹਾਂਜੀ। ਹਾਂ।
ਹੂੰ।
ਕੁੱਟਮਾਰ ਕੀਤੀ ਉਹਨਾਂ ਨੇ। ਅਸੀਂ ਤੇ ਗਰੀਬ ਬਹੁਤ ਜ਼ਿਆਦਾ, ਲੋਕਾਂ ਦਾ ਕੰਮ ਕਰ ਕਰਕੇ ਭਲੇ ਮਾਨਸ ਬੰਦੇ ਆ, ਦਿਹਾੜੀ ਧੱਪੇ ਵਾਲੇ, ਕੋਈ ਪੜ੍ਹੇ
ਹਾਂਜੀ।
ਨਹੀਂ, ਇੱਕ ਕੁੜੀ ਦੀ ਵੀਡੀਓ ਵਾਇਰਲ ਹੋਈ ਹੈ ਤੇ ਉਹਦੇ ਵਿੱਚ ਕਿਹਾ ਨਾ ਤੁਹਾਡੇ ਬੱਚਿਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ।
ਲਿਖੇ ਨਹੀਂ। ਹਾਂਜੀ। ਨਹੀਂ ਸਰ, ਝੂਠੇ ਇਲਜ਼ਾਮ ਬਹੁਤ ਲੱਗੇ ਆ।
ਨਹੀਂ ਜੀ।
ਹਾਂਜੀ।
ਨਹੀਂ ਕੁੱਟਮਾਰ ਕੀਤੀ। ਦੂਜੇ ਬੇਟੇ ਸਾਡੇ ਛੱਡਣ ਹੀ ਗਏ ਘਰ ਵੀ ਤੂੰ ਚੱਲ ਜਾ ਭੈਣੇ, ਇਹ ਕੰਮ ਨਾ ਕਰ।
ਹਾਂ।
ਇਹ ਆਪੇ ਕੁੜੀ ਘਰੋਂ ਗਈ।
ਕੁੱਟਮਾਰ ਉਹਦੇ ਘਰਦਿਆਂ ਕੀਤੀ।
ਇਹ ਕੈਮਰੇ ਖਿਲਾ ਕੇ ਵਿਖਾਉਣੇ ਚਾਹੀਦੇ ਆ ਮੁੰਡਿਆਂ ਦੀ ਤੇ ਕੱਢ ਦਿੱਤੀ ਵੀਡੀਓ। ਇਹ ਕੈਮਰੇ ਖਿਲਾ ਕੇ ਵਿਖਾਉਣੇ ਚਾਹੀਦੇ ਵੀ ਕੁੜੀ ਆਪ ਗਈ ਕਿ ਲੈ ਕੇ ਗਏ ਆ।
ਹਾਂ।
ਇਹ ਇਨਸਾਫ ਸਾਡਾ ਹੋਣਾ ਚਾਹੀਦਾ ਜੀ।
ਹੂੰ ਤੇ ਕੁੜੀ ਨੂੰ ਕੁੱਟਮਾਰ ਕਿਹਨੇ ਕੀਤੀ?
ਕੁੱਟਮਾਰ ਸਾਰੇ ਨਾਲ ਘਰਦਿਆਂ ਕੀਤੀ ਆ, ਉਹਨੇ ਮੁੰਡੇ ਨੇ ਵੀ ਕੀਤੀ ਹੋਊਗੀ।
ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਸਾਰੇ ਇਹ ਮੰਗ ਕਰਦੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ, ਸਾਡੇ ਬੱਚੇ ਬਾਹਰ ਆਉਣੇ ਚਾਹੀਦੇ ਆ।
ਹਾਂਜੀ, ਉਹ ਕਬੱਡੀ ਖੇਡਦੇ ਆ ਜੀ।
ਹੈਂ, ਤੁਹਾਨੂੰ ਪਤਾ ਹੀ ਆ, ਉਹ ਇਹੋ ਚਾਰ ਮੁੰਡੇ ਚੰਗੇ, ਲੋਕੀ ਨਸ਼ੇ ਖਾ ਖਾ ਕੇ ਮਰੀ ਜਾਣ ਡੇ, ਕੀ ਹਾਲ ਹੋਣ ਡਿਆ ਵਾ।
ਹਾਂ। ਹਾਂ, ਇਹੋ ਹੀ ਮੁੰਡੇ ਕਬੱਡੀ ਖੇਡਦੇ ਆ।
ਕੋਈ ਨਸ਼ਾ ਨਹੀਂ ਪੱਤਾ ਨਹੀਂ, ਇਹੋ ਚਾਰੇ ਮੁੰਡੇ ਸਾਡੇ।
ਹਾਂਜੀ।
ਮੇਰਾ ਨਾਂ ਜੀ ਭੁਪਿੰਦਰ ਸਿੰਘ, ਮੱਲੀਆਂ ਤੋਂ ਜੀ।
ਕਿਹੜੇ ਪਿੰਡ ਤੋਂ? ਹਾਂਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਦੇ ਪਏ ਹੋ, ਕੀ ਵਜ੍ਹਾ ਤੋਂ?
ਵੇਖੋ ਜੀ, ਸਾਡੇ ਬੱਚੇ ਬੇਕਸੂਰ ਵਾ।
ਹਾਂਜੀ।
ਹਾਂਜੀ, ਬਿਲਕੁਲ ਬੇਕਸੂਰ ਆ, ਉਹਨਾਂ ਦਾ ਕੋਈ ਵੀ ਕਸੂਰ ਨਹੀਂ ਹੈਗਾ।
ਹਾਂਜੀ।
ਤੇ ਉਹ ਬੱਚਿਆਂ ਨੂੰ ਤੁਸੀਂ ਆਪ ਹੀ ਜਾਂਚ ਪੜਤਾਲ ਕਰਕੇ ਉਹਨਾਂ ਦੀ ਵੀ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਕੋਈ ਗੱਲ। ਇਹ ਜੀ ਲੜਕੀ ਦਾ ਮਸਲਾ ਸੀ, ਸਾਨੂੰ ਨਹੀਂ ਪਤਾ ਕੀ ਗੱਲ ਹੋਈ ਕੀ ਨਹੀਂ।
ਹਾਂਜੀ। ਹਾਂਜੀ, ਤੁਹਾਨੂੰ ਕਿੱਥੋਂ ਪਤਾ ਲੱਗਾ?
ਤੇ
ਸਾਨੂੰ ਸਵੇਰੇ ਪਤਾ ਲੱਗਾ ਜੀ।
ਕਿੱਥੋਂ?
ਹਾਂਜੀ, ਸਾਡੇ ਕੋਲ ਸੁਨੇਹਾ ਭੇਜਿਆ ਗਿਆ ਵਾ।
ਕਿਹਨਾਂ ਨੇ ਭੇਜਿਆ?
ਇਹ ਦੂਜੇ ਮੁੰਡੇ ਨੇ ਵੀ ਇਸ ਤਰ੍ਹਾਂ ਤੁਹਾਡਾ ਲੜਕਾ ਜਿਹੜਾ ਕਿ ਨਹੀਂ ਫੜਿਆ ਗਿਆ ਵਾ।
ਹਾਂਜੀ।
ਤੁਸੀਂ ਪੁਲਿਸ ਥਾਣੇ ਗਏ ਸੀ, ਪਤਾ ਕੀਤਾ ਜਾ ਕੇ ਬੱਚਾ ਉੱਥੇ ਤੁਹਾਡਾ?
ਹਾਂਜੀ, ਕੀਤਾ ਜੀ, ਪਤਾ ਕੀਤਾ ਸੀ। ਉਸੇ ਵੇਲੇ ਅਸੀਂ ਚਲੇ ਗਏ, ਸਵੇਰੇ ਚਾਹ ਵੀ ਨਹੀਂ ਪੀਤੀ, ਉਸੇ ਵੇਲੇ ਭੱਜ ਗਏ ਹਾਂ ਇਸ ਵਕਤ ਹੀ। ਅਤੇ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਤੁਹਾਡਾ ਬੱਚਾ ਫੜਿਆ ਗਿਆ ਵਾ।
ਹੂੰ ਕਿਹੜੇ ਕੇਸ 'ਚ ਫੜਿਆ ਗਿਆ?
ਇਹ ਜੀ ਲੜਕੀ ਦੇ ਕੇਸ ਦੇ ਵਿੱਚ ਹੋਇਆ ਵਾ ਅਤੇ
ਹਾਂ।
ਝੂਠਾ ਇਲਜ਼ਾਮ ਲਾਇਆ।
ਝੂਠਾ ਇਲਜ਼ਾਮ ਉਹ 'ਤੇ ਲਾਇਆ ਗਿਆ ਵਾ ਵੀ ਇਸ ਤਰ੍ਹਾਂ ਉਹ ਕੀਤਾ, ਜੇ ਕੀਤਾ, ਕੋਈ ਸਾਡੇ ਬੱਚੇ ਨੇ ਕੀਤਾ ਨਹੀਂ ਕੁਛ ਵੀ।
ਹਾਂ। ਹੂੰ
ਬੇਕਸੂਰ ਆ।
ਬੇਕਸੂਰ ਆ ਜੀ। ਅਸੀਂ ਇਹੋ ਹੀ ਸਾਡੇ ਬੱਚੇ 'ਤੇ ਇਹੋ ਇਲਜ਼ਾਮ ਲਾਇਆ ਵੀ ਇਹਨਾਂ ਮੂੰਹ ਬੰਨ੍ਹ ਕੇ ਅਤੇ ਉਹਨੂੰ ਖੜਿਆ ਵਾ,
ਇਲਜ਼ਾਮ ਕੀ ਲਾਇਆ ਤੁਹਾਡੇ ਬੱਚੇ ਦੇ ਉੱਤੇ?
ਹੂੰ
ਉਹ ਲੜਕੀ ਨੂੰ ਖੜਿਆ ਵਾ। ਉਹ ਬਿਲਕੁਲ ਬੇਕਸੂਰ ਆ, ਨਹੀਂ ਖੜਿਆ ਜੀ।
ਠੀਕ ਹੈ। ਹੂੰ ਉਹਦੇ ਨਾਲ ਕੋਈ ਹੋਰ ਵੀ ਲੜਕੇ ਸੀ ਜਾਂ ਇਕੱਲਾ ਹੀ?
ਉਹਦੇ ਨਾਲ ਲੜਕੇ ਹੋਰ ਵੀ ਹੈਗੇ ਆ ਜੀ,
ਹੂੰ ਚਾਰ ਜਣੇ ਨੇ?
ਚਾਰ ਬੱਚੇ ਆ।
ਹੂੰ
ਦੋ ਸਾਡੇ ਬੱਚੇ ਜਿਹੜੇ ਆ ਅੰਦਰ ਵਾ ਅਤੇ ਦੋ ਬੱਚੇ ਜਿਹੜੇ ਫਰਾਰ ਵਾ।
ਦੋ ਫਰਾਰ ਆ।
ਹੂੰ
ਤੇ ਤੁਹਾਡੇ ਬੱਚੇ ਕੰਮ ਕਾਰ ਕੀ ਕਰਦੇ ਆ?
ਕੰਮ ਸਾਡੇ ਜੀ ਦਿਹਾੜੀ ਧੱਪੇ ਦਾ ਹੀ ਕੰਮ ਵਾ, ਦਿਹਾੜੀ ਧੱਪਾ ਹੀ ਕਰਦੇ ਆ, ਹੋਰ ਸਾਡਾ ਕੋਈ ਕਾਰੋਬਾਰ ਨਹੀਂ ਹੈਗਾ।
ਹੂੰ
ਤੇ ਇਹਨਾਂ ਦੇ ਵਿੱਚੋਂ ਕੋਈ ਵਿਆਹ ਹੈ ਕਿ ਸਾਰੇ ਵਿਆਹ ਹੈ ਕਿ ਕੌਣ ਕੁਆਰਾ ਕੋਈ ਹੈ?
ਇਹਨਾਂ ਦੇ ਵਿੱਚ ਜੀ ਇੱਕ ਵਿਆਹਿਆ ਵਾ
ਹੂੰ
ਅਤੇ ਦੂਜਾ ਮੁੰਡਾ ਜਿਹੜਾ ਵੀ ਨਹੀਂ ਵਿਆਹ ਨਹੀਂ ਕੀਤਾ, ਉਹ ਕਬੱਡੀ ਕਬੱਡੀ ਖੇਡਦੇ ਆ ਜੀ।
ਹੂੰ ਤੁਹਾਨੂੰ ਕੀ ਲੱਗਦਾ ਕਿ ਇਹ ਝੂਠੇ ਕੇਸ 'ਚ ਫਸਾਇਆ ਜਾਣ?
ਹਾਂ, ਝੂਠੇ ਕੇਸ 'ਚ ਫਸਾਇਆ ਗਿਆ ਜੀ ਉਹਨਾਂ ਨੂੰ।
ਹਾਂਜੀ।
ਅਸੀਂ ਇਹੋ ਹੀ ਪੰਜਾਬ ਪੁਲਿਸ ਵੀ ਕਹਿੰਦੇ ਹਾਂ ਵੀ ਇਨਸਾਫ ਸਾਨੂੰ ਚਾਹੀਦਾ।
ਇਨਸਾਫ ਮੰਗਦੇ ਆ।
ਹੂੰ
ਇਹ ਹਾਂਜੀ, ਨਹੀਂ ਸਾਡੀ ਕੋਈ ਰਜਿਸਟਰ ਨਹੀਂ ਜੀ।
ਕੁੜੀ ਵਾਲੇ ਕਿੱਥੋਂ ਦੇ?
ਉਹ ਜੀ ਮੱਲੀਆਂ ਦੇ ਹੀ, ਉਹ ਵੀ
ਹਾਂਜੀ।
ਉਹ ਉਹ ਵੀ ਮੱਲੀਆਂ ਦੇ ਹੀ ਆ। ਹੈਂ, ਇੱਕੇ ਪਿੰਡ ਦੇ ਆ ਜੀ, ਇੱਕੇ ਪਿੰਡ ਦੇ ਆ ਜੀ।
ਇਹਨਾਂ ਇਹਨਾਂ ਦੇ ਵਿੱਚੋਂ ਕਿਸੇ ਵੀ ਵਿਅਕਤੀ ਦੇ ਉੱਤੇ ਜਾਂ ਕਿਸੇ ਬੰਦੇ ਤੇ ਕੋਈ ਪਹਿਲੀ ਐਫ ਆਈ ਆਰ ਜਾਂ ਕੋਈ ਕੇਸ ਚੱਲਦਾ ਪਿਆ?
ਨਹੀਂ ਚੱਲਦਾ ਜੀ, ਨਹੀਂ ਚੱਲਦਾ।
ਨਹੀਂ ਚੱਲਦਾ।
ਝੂਠ।
ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਜਿਹੜੇ ਚਾਰ ਬੰਦੇ ਹੋਏ?
ਵੇਖੋ ਜੀ, ਸਾਡੇ ਬੇਟੇ ਦੀ ਸਤਾਈ ਸਾਲ ਵਾ।
ਸਾਡੇ ਬੇਟੇ ਦੀ ਜੀ ਉਮਰ ਸਤਾਈ ਸਾਲ ਆ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਪੰਜਾਬ ਸਰਕਾਰ ਕੋਲ ਕਹਿੰਦੇ ਆ, ਪੰਜਾਬ ਪੁਲਿਸ ਕੋਲ ਵੀ ਕਹਿੰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਸਾਡੇ ਬਹੁਤ ਬੇਕਸੂਰ ਆ।
ਸਾਡੇ ਬੱਚੇ ਬਿਲਕੁਲ ਬੇਕਸੂਰ ਵਾ, ਜਾਣ ਕੇ ਧੱਕੇ ਦੇ ਨਾਲ ਹੀ ਫਸਾਇਆ ਗਿਆ ਜੀ।
ਨਿਹੱਕ ਫਸਾਏ ਗਏ ਨਿਹੱਕ ਫਸਾਏ ਗਏ ਆ।
ਬੇਨ
ਹਾਂ।
ਨਹੀਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਅਜੇ ਨਹੀਂ ਕੋਈ ਕਾਰਵਾਈ ਕਰਨ ਡਏ ਪੁਲਿਸ ਵਾਲੇ।
ਪੁਲਿਸ ਨੇ ਅਜੇ ਨਹੀਂ ਕੋਈ ਕਾਰਵਾਈ ਕੀਤੀ।
ਅਜੇ ਤੇ ਏਦਾਂ ਹੀ ਆ, ਅਸੀਂ ਤੇ ਆਪ ਵੀ ਬਹੁਤ ਪਰੇਸ਼ਾਨ ਆ।
ਹਾਂਜੀ।
ਹਾਂਜੀ, ਨਹੀਂ ਕਾਰਵਾਈ ਅਜੇ ਕੋਈ ਨਹੀਂ ਹੋਈ ਜੀ।
ਹਾਂਜੀ, ਤੁਸੀਂ
ਅਸੀਂ ਇਹੋ ਹੀ ਕਹਿੰਦੇ ਆ ਵੀ ਸਾਨੂੰ
ਅਸੀਂ ਇਹੋ ਕਹਿੰਦੇ ਹਾਂ ਕਿ ਕੈਮਰੇ ਖਲਾਉਣ।
ਹੂੰ ਹੂੰ
ਤੇ ਇਨਸਾਫ ਸਾਨੂੰ ਕੀਤਾ ਜਾਵੇ, ਬੇਕਸੂਰ ਆ ਬਿਲਕੁਲ ਜੀ।
ਠੀਕ ਹੈ ਜੀ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਕਿਉਂ ਕੀਤੀ ਗਈ ਹੈ?
ਜੀ, ਮੇਰਾ ਨਾਂ ਜੋਗਿੰਦਰ ਕੌਰ ਹੈ ਜੀ, ਪਿੰਡ ਮੱਲੀਆਂ ਦੇ ਰਹਿਣ ਵਾਲੇ ਆ ਜੀ।
ਹਾਂਜੀ।
ਹਾਂਜੀ ਜੀ, ਪੌਣੇ ਕੁ ਬਾਰਾਂ ਵਜੇ ਦੀ ਗੱਲ ਆ ਅਤੇ ਕੁੜੀ ਮੈਂ ਸਹੀ ਸਲਾਮਤ ਵੇਖੀ ਆਉਂਦੀ ਅਤੇ ਕੁੜੀ ਨੂੰ ਕੱਖ ਵੀ ਨਹੀਂ ਜੀ ਹੋਇਆ, ਪੈਰਾਂ ਤੋਂ ਨੰਗੀ ਆਈ ਆ ਅਤੇ ਮਗਰ ਇਹਦਾ ਚਾਚੀ ਚਾਚਾ ਆਇਆ ਵਾ, ਆਣ ਕੇ ਗੇਟ ਦੇ ਆਪਣੇ ਘਰ ਵੜ ਗਈ ਆ, ਗੇਟ ਬੰਦ ਕੀਤਾ ਵਾ ਅਤੇ ਕੂਲਰ ਛੱਡ ਕੇ ਵੀ ਪੈ ਗਈ ਆ ਅਤੇ ਮੁੜ ਕੇ ਉਲਟੀਆਂ ਡਹਿ ਪਈ ਆ ਕਰਨ ਦੇ ਕੁੜੀ।
ਹਾਂਜੀ।
ਹਾਂਜੀ, ਇਹ ਤੋਂ ਬਾਅਦ ਜੀ ਅੱਗੇ ਨਹੀਂ ਮੈਨੂੰ ਪਤਾ ਜੀ ਕੀ ਬਣਿਆ ਇਹਦੇ ਘਰ ਦੇ ਵਿੱਚ ਕੀ ਨਹੀਂ, ਕੋਈ ਇਹਦਾ ਖੂਨ ਨਹੀਂ ਵਗਿਆ, ਕੋਈ ਇਹਦਾ ਕੁਛ ਨਹੀਂ ਹੋਇਆ, ਬੜੀ ਸੋਹਣੀ ਸਹੀ ਸਲਾਮਤ ਆਈ ਹੈ ਜੀ।
ਹਾਂਜੀ।
ਹਾਂਜੀ।
ਜਿਹੜੇ ਲੜਕਿਆਂ ਦਾ ਨਾਂ ਆਉਂਦਾ ਪਿਆ ਵਾ ਵੀ ਇਹਨਾਂ ਨੇ ਮਾਰ ਕੁਟਾਈ ਕੀਤੀ ਆ, ਕੀ ਉਸ ਸਮੇਂ ਇਹ ਨਾਲ ਲੱਗੇ ਸੀ ਮੁੰਡੇ?
ਨਹੀਂ ਜੀ, ਕੋਈ ਨਹੀਂ, ਹਾਂਜੀ, ਕੋਈ ਨਹੀਂ ਜੀ ਹੈਗੇ, ਉੱਦਾਂ ਹੀ ਨਜਾਇਜ਼ ਵਿਚਾਰੇ।
ਕਿੰਨੇ ਕੁ ਵਜੇ ਨਾਲ ਕੁੜੀ ਘਰ ਆਈ ਆ?
ਕੁੜੀ ਆਈ ਆ ਇੱਕ ਵਜੇ ਕੇ ਗਿਆਰਾਂ ਵੱਜ ਕੇ ਚਾਲੀ ਕੁ ਮਿੰਟ 'ਤੇ ਆਈ ਹੈ।
ਹਾਂਜੀ।
ਹਾਂਜੀ, ਮੈਂ ਬਾਹਰ ਨਿਕਲੀ ਹਾਂ।
ਹਾਂਜੀ।
ਅਤੇ ਮੈਂ ਵੇਖਿਆ ਨੰਗਾ ਮੇਰਾ ਸਿਰ ਆ। ਬਾਅਦ ਦੇ ਵਿੱਚ ਮੁੜ ਕੇ ਮੈਂ ਆਪਣੇ ਫੇਰ ਅੰਦਰ ਵੜ ਗਈ ਹਾਂ।
ਹਾਂਜੀ। ਹਾਂਜੀ।
ਅਤੇ ਉਹ ਤੋਂ ਬਾਅਦ ਮੈਂ ਮੁੜ ਕੇ ਫੇਰ ਉੱਧਰ ਨੂੰ ਗਈ ਹਾਂ ਅਤੇ ਇਹ ਤਿੰਨੇ ਪਿਓ ਪੁੱਤ ਖਲੋਤੇ ਆ, ਇਹਦੇ ਭਰਾ ਦੇ ਵਿੱਚ ਲੀੜਿਆਂ ਵਾਲਾ ਲਿਫਾਫਾ ਵਾ ਗੋ ਗੋਪੀ ਦੇ ਹੱਥ ਵਿੱਚ।
ਹਾਂਜੀ।
ਅਤੇ ਇਹਦੇ ਮੈਨੂੰ ਚਾਚੇ ਨੇ ਦਬਕੇ ਮਾਰਿਆ, ਚਲੋ ਪੁੱਤ ਘਰ ਚੱਲੋ ਤੁਸੀਂ।
ਹਾਂ।
ਮੈਂ ਮੁੰਡਿਆਂ ਨੂੰ ਵੇਖਣ ਡਈ ਹਾਂ ਵੀ ਕਿੰਨਾ ਕੁ ਰੌਲਾ ਪਾਉਣ ਡਿਆ ਅਤੇ ਮੁੰਡਿਆਂ ਤੱਕ ਮੈਨੂੰ ਜਾਣ ਨਹੀਂ ਦਿੱਤਾ ਜੀ।
ਹਾਂ।
ਹਾਂਜੀ। ਬਸ।
ਤੇ ਇਹ ਬਿਲਕੁਲ ਠੀਕ ਸਹੀ ਸਲਾਮਤ ਆਈ ਹੈ ਘਰ ਵਾਪਸ?
ਹਾਂਜੀ ਜੀ, ਸਹੀ ਸਲਾਮਤ ਆਈ, ਆਣ ਕੇ ਆਪਣਾ ਆਪਣੇ ਹੱਥੀਂ ਗੇਟ ਵੀ ਬੰਦ ਕੀਤਾ ਜੀ ਇਹਨੇ।
ਹਾਂ।
ਹਾਂਜੀ।
ਤੇ ਤੁਹਾਨੂੰ ਲੱਗਦਾ ਸੀ ਵੀ ਜਿਸ ਤਰ੍ਹਾਂ ਕੁੜੀ ਆਉਂਦੀ ਇਹਦੇ ਨਾਲ ਉਹ ਮਾਰ ਕੁਟਾਈ ਹੋਈ ਹੋਏਗੀ?
ਨਹੀਂ ਜੀ, ਮੈਂ ਨਹੀਂ ਇੰਨੀ ਗੱਲਾਂ ਨੂੰ ਮੰਨਦੀ, ਸਹੀ ਸਲਾਮਤ ਜੀ ਆਈ ਹੈ।
ਠੀਕ ਹੈ ਜੀ।
ਹਾਂਜੀ ਜੀ, ਸਹੀ।
ਤੁਹਾਨੂੰ ਲੱਗਦਾ ਇਹਨਾਂ ਮਾਰ ਕੁਟਾਈ ਦੇ ਵਿੱਚ ਉਹਨਾਂ ਮੁੰਡਿਆਂ ਦਾ ਹੱਥ ਹੋਊਗਾ?
ਜੀ ਚਲੋ ਵੀ ਉਹ ਚਲੋ।
ਕੀ ਨਾਂ ਜੀ ਆਪਣਾ ਔਰ ਕਿਹੜੇ ਪਿੰਡ ਤੋਂ?
ਬਲਕਾਰ ਸਿੰਘ, ਮੈਂਬਰ ਆ, ਪੰਚਾਇਤ ਮੈਂਬਰ ਆ ਮੈਂ, ਮੱਲੀਆਂ ਪਿੰਡ ਆ।
ਹਾਂਜੀ, ਇਹ ਕੀ ਮਸਲਾ ਪਿਆ ਜੀ?
ਇਹ ਮਸਲਾ ਪਿਆ ਜੀ, ਅਸੀਂ ਤੇ ਆਪਣੇ ਘਰੇ ਸੁੱਤੇ ਸੀ, ਤਿੰਨ ਵੱਜ ਕੇ ਕੋਈ ਸਤਾਰਾਂ ਕੁ ਮਿੰਟ ਹੋਏ ਸੀ ਜਦੋਂ ਇਹ ਕੁੜੀ ਦੀ ਚਾਚੀ ਆਈ ਇੱਥੇ ਸਾਡੇ ਘਰੇ, ਸਾਨੂੰ ਲੈ ਕੇ ਗਈ ਦੋਵਾਂ ਜੀਆਂ ਨੂੰ।
ਜਾਂਦਿਆਂ ਨੂੰ ਜਿਹੜੀ ਕੁੜੀ ਆ ਉਹ ਬੇਹੋਸ਼ ਪਈ ਸੀ, ਆਪਣੇ ਘਰ ਹੀ ਮੰਜੇ ਦੇ ਉੱਤੇ ਪਈ ਸੀ ਅਤੇ ਉਲਟੀਆਂ ਵੀ ਕੀਤੀਆਂ ਸੀ ਉਹਨੇ ਲਾਗੇ।
ਹਾਂਜੀ ਹਾਂਜੀ ਹਾਂਜੀ
ਅਤੇ ਸਾਨੂੰ ਉਹਨਾਂ ਨੇ ਆਖਿਆ ਵੀ ਆਹ ਕੁੜੀ ਦੀ ਇਸ ਤਰ੍ਹਾਂ ਹਾਲਤ ਹੋਈ ਆ। ਅਸੀਂ ਕੋਈ ਨਹੀਂ ਵੇਖਿਆ ਵੀ ਜਾਂ ਇਹਨੂੰ ਕਿਹਨੇ ਮਾਰਿਆ ਵਾ, ਕੀ ਹੋਇਆ ਕੀ ਨਹੀਂ। ਅਤੇ ਉਹ ਚਾਦਰ ਦੇ ਵਿੱਚ ਪਾ ਪਾ- ਪਾਈ ਸੀ ਉਹਨਾਂ ਨੇ ਅਤੇ ਉਹ ਮੁੰਡਿਆਂ ਨੇ ਫੜ ਕੇ ਅਤੇ ਉਹ ਟੈਂਪੂ ਦੇ ਵਿੱਚ ਲੱਦਣ ਚਲੇ ਗਏ ਆ ਅਤੇ ਅਸੀਂ ਉੱਥੋਂ ਹੀ ਉਹਨਾਂ ਦੇ ਘਰੋਂ ਹੀ ਵਾਪਸ ਆ ਗਏ ਹਾਂ।
ਹੂੰ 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 ਹੂੰ
ਬਾਕੀ ਅਗਾਂਹ ਦਾ ਸਾਨੂੰ ਨਹੀਂ ਪਤਾ ਕਿਸੇ ਗੱਲ ਦਾ।
ਤੁਹਾਡੇ ਪਿੰਡ ਦਾ ਵਾਕਿਆ ਵਰਤਿਆ ਸੀ ਇਸ ਕੁੜੀ ਨੂੰ ਲੈ ਕੇ, ਇੱਕ ਵੀਡੀਓ ਵਾਇਰਲ ਹੋਈ ਵੀ ਇਹਦੇ ਨਾਲ ਚਾਰ ਮੁੰਡਿਆਂ ਨੇ ਕੋਈ ਜਬਰ ਜਨਾਹ ਕੀਤਾ।
ਹਾਂਜੀ। ਹਾਂਜੀ।
ਤੁਹਾਨੂੰ ਲੱਗਦਾ ਇਹਨਾਂ ਮੁੰਡਿਆਂ ਦਾ ਕੋਈ ਹੱਥ ਹੈਗਾ ਵਿੱਚ?
ਨਹੀਂ ਜੀ, ਗਲਤ ਗੱਲ ਆ ਇਹ, ਗਲਤ ਹੈ ਇਹ ਗੱਲ।
ਹੂੰ ਹੂੰ ਹੂੰ
ਸਾਨੂੰ ਨਹੀਂ ਲੱਗਦਾ ਵੀ ਇਹ ਕੰਮ ਹੋਇਆ ਹੋਏਗਾ।
ਠੀਕ ਹੈ।
ਹਾਂਜੀ।